ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਨਵੇਂ ਡਿਜ਼ਾਈਨ ਲੈ ਕੇ ਆਈ ਹਾਂ ਤੇ ਇਹ ਹੈਵੀ ਵਰਕ ਆ। ਤੁਸੀਂ ਵੀਡੀਓ ਦੇ ਵਿੱਚ ਸਾਈਡ ਤੇ ਵੀਡੀਓ ਚੱਲ ਰਹੀ ਹੈ। ਬਲੈਕ ਸੂਟ ਰੈਡੀ ਕੀਤਾ ਗਾ ਆਪਾਂ। ਵੀਡੀਓ ਦੇ ਵਿੱਚ ਗ੍ਰੇ ਕਲਰ ਦਿਸ ਰਿਹਾ ਗਾ, ਪਰ ਬਲੈਕ ਕਲਰ ਹੈ ਜੀ। ਤੇ ਸੇਮ ਵਰਕ ਕੀਤਾ ਗਾ ਆਪਾਂ, ਬੈਕ ਸਾਈਡ ਵਰਕ ਆ, ਗਲੇ ਤੇ ਵਰਕ ਆ, ਪੌਂਚੇ ਤੇ ਵਰਕ ਆ। ਤੇ ਇਹ ਸੇਮ ਡਿਜ਼ਾਈਨ ਆਪਾਂ ਕਾਪਰ ਸ਼ੇਡ ਸੂਟ ਤੇ ਆਪਾਂ ਰੈਡੀ ਕੀਤਾਗਾ ਤੇ ਇਹਦਾ ਜਿਹੜਾ ਪ੍ਰਾਈਸ ਆ ਜੀ, ਉਹ ਰਹਿਣ ਵਾਲਾ ਗਾ ਬਾਰਾਂ ਸੌ। ਤੇ ਇਹ ਪੌਂਚਾ ਵਰਕ ਆ ਜੀ, ਪੌਂਚੇ ਤੇ ਨਵਾਂ ਡਿਜ਼ਾਈਨ ਆਪਾਂ ਤਿਆਰ ਕੀਤਾਗਾ ਤੇ ਇਹਦਾ ਰੇਟ ਹੈਗਾ ਜਿਹੜਾ ਜੇ ਢਾਈ ਸੌ ਆ। ਤੁਸੀਂ ਜੇ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਤੇ ਇਹ ਵਾਲਾ ਕਲੀਆਂ ਵਾਲਾ ਗਾ ਜੀ, ਕਲੀਆਂ ਨੇ ਤੇ ਬਾਹਾਂ ਤੇ ਵਰਕ ਆਵੇਗਾ, ਫੁੱਲ ਲੈਂਥ ਹੋਵੇਗੀ। ਤੇ ਇਹ ਵੀ ਕਸਟਮਰ ਦਾ ਰੈਡੀ ਕੀਤਾ ਹੋਇਆਗਾ। ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਥੋਂ ਕਰਵਾ ਸਕਦੇ ਹੋ। ਤੇ ਜਿਹੜੀ ਆਪਣੀ ਪੇਮੈਂਟ ਹੁੰਦੀ ਹੈ, ਉਹ ਪੈ ਔਨਲਾਈਨ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਆਪਣੇ ਕੋਲੇ ਨਹੀਂ ਹੈ। ਪੇਮੈਂਟ ਪਹਿਲਾਂ ਬੁੱਕ ਕਰਵਾ ਕੇ ਤੁਸੀਂ ਆਪਣਾ ਵਰਕ ਦਾ ਡਿਜ਼ਾਈਨ ਖੁਦ ਵੀ ਸੈਂਡ ਕਰ ਸਕਦੇ ਹੋ, ਜਾਂ ਜਿਹੜੇ ਅਸੀਂ ਵਰਕ ਵਾਲੀ ਵੀਡੀਓ ਪਾਉਂਦੇ ਉਹਦੇ ਵਿੱਚ ਵੀ ਸਕਰੀਨਸ਼ਾਟ ਲੈ ਕੇ ਰੈਡੀ ਕਰਵਾ ਸਕਦੇ ਹੋ। ਇੱਕ ਇਹ ਵੀ ਰੈਡੀ ਕੀਤਾ ਹੋਇਆ ਹੈਗਾ ਜੀ, ਸਿੰਪਲ ਸੋਬਰ ਜਿਹਾ ਵਰਕ ਹੈ ਇਹ। ਤੇ ਬਾਹਾਂ ਤੇ ਇਹ ਲਾਈਟ ਕਲਰ ਤੇ ਕੱਟ ਵਰਕ ਦੇ ਨਾਲ ਫਲਾਵਰ ਤੇ ਬਾਹਾਂ ਤੇ ਕੱਟ ਵਰਕ ਉਤੇ ਫਲਾਵਰ ਆਉਣਗੇ। ਸਿੰਪਲ ਸੋਬਰ ਜਿਹਾ ਵਰਕ ਕਸਟਮਰ ਦੀ ਡਿਮਾਂਡ ਤੇ ਆਪਾਂ ਰੈਡੀ ਕੀਤਾ ਹੋਇਆਗਾ। ਇਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਕਲੀਆਂ ਵਾਲਾ ਡਿਜ਼ਾਈਨ ਰੈਡੀ ਕੀਤਾ ਸੀ। ਇਹ ਗਲੇ ਤੇ ਵਰਕ ਆਵੇਗਾ ਜੀ, ਚਾਕਾਂ ਤੇ ਵਰਕ ਹੋਵੇਗਾ, ਬਾਹਾਂ ਤੇ ਵਰਕ ਹੋਵੇਗਾ। ਤੇ ਇਹ ਵੀ ਬਹੁਤ ਸੋਹਣਾ ਪੀਸ ਰੈਡੀ ਹੋਇਆਗਾ ਜੀ। ਤੇ ਇਹ ਵੀ ਤੇ ਇਹ ਸਾਰੇ ਡਿਮਾਂਡ ਤੇ ਰੈਡੀ ਹੋਏ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਥੋਂ ਕਰਵਾ ਸਕਦੇ ਹੋ। Thank you.